ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡੇ ਆਪਣੇ ਚੈਨਲ ਤੇ ਸਰਬ ਡੇਅਰੀ ਫਾਰਮ ਤੇ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਆਏ ਜੀ, 17-18 ਕਿਲੋ ਦੁੱਧ ਵਾਲੀ ਵੈੜ ਦੀ ਲੈ ਕੇ ਆਏ ਜੀ। ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ ਜੀ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ। ਰੇਟ ਵੀ ਦੱਸਾਂਗੇ, ਰੇਟ ਬਿਲਕੁਲ ਜਾਇਜ਼ ਹੋਏਗਾ ਜੀ ਇਸ ਵੈੜ ਦਾ। ਬਹੁਤ ਹੀ ਵਧੀਆ ਥਣ ਭਾਂਡੇ ਦੀ ਵੈੜ ਜੀ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੀ। ਤੁਸੀਂ ਦੇਖ ਸਕਦੇ ਜੀ, ਗੱਭਣ ਵੈੜ ਜੀ ਵੀਰ ਜੀ। ਥਣਾਂ ਜਿਹੜਾ ਸਾਈਜ਼ ਜੀ ਕਾਫੀ ਵਧੀਆ ਜੇ, ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ, ਦੇਖ ਸਕਦੇ ਪੂਰੇ ਵਿੱਥੀ ਦੇ ਗੈਪ ਤੇ। ਲਓ ਜੀ, ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ, ਬਹੁਤ ਵਧੀਆ ਫੇਸ ਕੁਆਲਿਟੀ ਜੀ। ਲਓ ਜੀ, ਪੂਰੀ ਸੰਭੀ ਪਲੀ ਤੇ ਰਾਜੀ ਵੈੜ ਜੀ, ਦੇਖ ਸਕਦੇ ਜੀ, ਪੂਰੇ ਉੱਚੇ ਲੰਮੇ ਵੱਡੇ ਕੱਦ ਕਾਠ ਦੀ ਜੇ। ਲਓ ਜੀ, ਸੂਣ ਦੇ ਵਿੱਚ ਜੋ ਸਮਾਂ ਜੇ ਉਹ ਇੱਕ ਹਫ਼ਤਾ ਬਾਕੀ ਰਹਿੰਦਾ ਜੇ। ਲਓ ਜੀ, ਦੇਖ ਸਕਦੇ ਜੀ, ਪੂਰੀਆਂ ਵਲ ਢਿੱਲਾਂ ਕੱਢ ਕੇ ਚੱਡੇ ਦੀਆਂ ਫੇਰ ਇਸ ਵੈੜ ਨੇ ਸੂਣਾ ਜੇ। ਲਓ ਜੀ, ਬਾਕੀ ਜੇਕਰ ਕਿਸੇ ਵੀਰ ਦੀ ਵੀ ਵੈੜ ਪਸੰਦ ਆਉਂਦੀ ਹੈ, ਤੁਸੀਂ ਇੱਥੇ ਆਣ ਕੇ ਆਪਣੀ ਪੂਰੀ ਪਾਸ ਕਰਕੇ, ਤਸੱਲੀ ਕਰਕੇ ਫੇਰ ਲੈ ਕੇ ਜਾਓ ਜੀ। ਜੇਕਰ ਕਿਸੇ ਵੀਰ ਨੇ ਆਨਲਾਈਨ ਖਰੀਦਣੀ ਜੇ, ਉਹ ਵੀ ਆਪਣੀ ਪੂਰੀ ਗਰੰਟੀ ਹੈਗੀ ਜੀ, ਉਹ ਵੀ ਤੁਸੀਂ ਆਪਣੇ ਕੋਲੋਂ ਖਰੀਦ ਸਕਦੇ ਜੇ। ਐਡਰੈਸ ਨੋਟ ਕਰ ਲਓ ਜੀ, ਪਿੰਡ ਗੱਗੜ ਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਜੇ 9815580262। ਤੁਸੀਂ ਇਸ ਨੰਬਰ ਤੇ ਫੋਨ ਕਾਲ ਕਰਕੇ ਤੇ ਆਪਣੇ ਕੋਲੋਂ ਇਹ ਵੈੜ ਖਰੀਦ ਸਕਦੇ ਜੀ। ਆਪਣੇ ਕੋਲ ਹਰ ਵਕਤ ਇਸ ਤਰ੍ਹਾਂ ਦੀਆਂ ਵੈੜਾਂ ਮਿਲਣਗੀਆਂ ਜੀ, ਗੱਭਣਾਂ ਤਿਆਰ ਸੂਣ ਵਾਲੀਆਂ ਤੇ ਤਾਜ਼ੀਆਂ ਸੂਈਆਂ ਵੈੜਾਂ ਮਿਲਣਗੀਆਂ ਜੀ। ਕੋਈ ਵੀਰ ਵੀ ਆਪਾਂ ਨੂੰ ਕਦੇ ਫੋਨ ਕਰਕੇ ਤਾਂ ਆਪਣੇ ਕੋਲੋਂ ਇਸ ਤਰ੍ਹਾਂ ਦੀ ਵੈੜ ਖਰੀਦ ਸਕਦਾ ਜੀ। ਲਓ ਜੀ, ਦੇਖ ਸਕਦੇ ਜੀ, ਵੈੜ ਕਾਫੀ ਕੁਆਲਿਟੀ ਵਾਲੀ ਜੀ। ਰੇਟ ਹੈ ਜੋ ਇਸ ਵੈੜ ਦਾ, ਉਹ ਬਿਲਕੁਲ ਜਾਇਜ਼ ਰੱਖਿਆ ਗਿਆ ਜੀ। ਫਿਕਸ ਰੇਟ ਜੇ ਵੀਰ ਜੀ, ਬਸ ਛੋੜ ਹੀ ਹੋਏਗੀ ਜੀ ਵਿੱਚੋਂ। ਇਹਦਾ ਰੇਟ ਹੈ ਜੋ ਉਹ 42,000 ਰੁਪਏ ਦੇ ਵਿੱਚ ਤੁਹਾਨੂੰ ਇਹ ਵੈੜ ਮਿਲੂਗੀ ਜੀ। ਲਓ ਜੀ, ਦੇਖ ਸਕਦੇ ਜੀ, ਵੈੜ ਕਾਫੀ ਕੁਆਲਿਟੀ ਵਾਲੀ ਜੇ, ਬਹੁਤ ਵਧੀਆ ਥਣ ਭਾਂਡੇ ਦੀ ਜੇ, ਠੰਡੀ ਸੀਲ ਸਾਊ ਜੇ। ਲਓ ਜੀ, ਕੋਈ ਵੀਰ ਵੀ ਆਪਾਂ ਨੂੰ ਫੋਨ ਲਗਾ ਕੇ ਤੇ ਆਪਣੇ ਕੋਲੋਂ ਇਹ ਵੈੜ ਖਰੀਦ ਸਕਦਾ ਜੀ। ਲਓ ਜੀ, ਪੂਰੀ ਵੀਡੀਓ ਵੇਖਣ ਲਈ ਵੀਰ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ ਸਰਬ ਡੇਅਰੀ ਫਾਰਮ ਤੇ, ਉਹ ਹੋਰ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਹਿਲਾਂ ਵੀ ਤੁਸੀਂ ਚੈਨਲ ਨੂੰ ਬਹੁਤ ਵਧੀਆ ਸਪੋਰਟ ਕਰ ਰਹੇ ਜੀ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਲਓ ਜੀ, ਤੁਹਾਨੂੰ ਥਣ ਨੇੜੇ ਚੈੱਕ ਫਿਰ ਤੋਂ ਕਰਾ ਦਈਏ ਜੀ। ਬਹੁਤ ਹੀ ਥਣਾਂ ਸਾਈਜ਼ ਜੀ। ਚੱਡਾ ਤੁਸੀਂ ਫਿਰ ਤੋਂ ਦੇਖ ਸਕਦੇ ਪਿੱਛੇ ਤੋਂ ਜੀ। ਲਓ ਜੀ। ਸੂਣ ਦੇ ਵਿੱਚ ਜੋ ਸਮਾਂ ਜੋ ਇੱਕ ਹਫ਼ਤਾ ਹਜੇ ਬਾਕੀ ਰਹਿੰਦਾ ਜੀ। ਲਓ ਜੀ। ਬਹੁਤ ਵਧੀਆ ਵੈੜ ਜੀ। ਲਓ ਜੀ, ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।